ਦੋਸਤੋ, ਅੱਜ ਆਪਾਂ ਲੈ ਕੇ ਆਂਦੇ ਹਾਂ ਸਟ੍ਰਾਬੇਰੀਜ਼। ਲੈ ਕੇ ਨਹੀਂ ਆਂਦੇ, ਆਪਣੇ ਜਿਹੜੇ ਰਿਸ਼ਤੇਦਾਰ ਜੀ ਨੇ ਕੱਲ੍ਹ ਆਏ ਸੀ, ਉਹ ਦੇ ਗਏ ਆ। ਤੇ ਉਹਨਾਂ ਦੇ ਖੇਤ ਉਗਾਈਆਂ ਹੋਈਆਂ ਆਪ ਘਰ ਦੀਆਂ ਸਟ੍ਰਾਬੇਰੀਜ਼ ਨੇ, ਜਿਹੜੀਆਂ ਕਿ ਆਪਾਂ ਨੂੰ ਦੇ ਗਏ ਨੇ। ਆਹ ਦੇਖੋ, ਬਹੁਤ ਹੀ ਵਧੀਆ ਸਟ੍ਰਾਬੇਰੀਜ਼ ਨੇ, ਖਾਣ 'ਚ ਵੀ ਬਹੁਤ ਮਿੱਠੀਆਂ ਨੇ। ਦੇਖੋ, ਵੰਸ਼ਦੀਪ ਵੀ ਖਾ ਰਿਹਾ ਹੈ। ਹਾਂਜੀ, ਕਿੱਦਾਂ ਲੱਗੀਆਂ?
ਬਹੁਤ ਟੇਸਟੀ ਨੇ।
ਬਹੁਤ ਟੇਸਟੀ। ਸਟ੍ਰਾਬੇਰੀਜ਼ ਖਾ ਰਹੇ ਹਾਂ ਆਪਾਂ, ਖਾ ਕੇ ਆਪਾਂ ਅਗਲਾ ਵੀਡੀਓ ਦਾ ਪਾਰਟ ਕਰਦੇ ਹਾਂ ਸ਼ੁਰੂ। ਹਾਂਜੀ ਦੋਸਤੋ, ਤੇ ਆਪਣੀ ਸ਼ੁਰੂਆਤ ਹੋ ਰਹੀ ਹੈ ਅੱਜ ਬੜੀ ਵਧੀਆ। ਅੱਜ ਬਣ ਰਹੇ ਆ ਆਪਣੇ ਵਾਸਤੇ ਆਲੂ ਵਾਲੇ ਪਰੌਂਠੇ। ਆਲੂ ਵਾਲੇ ਪਰੌਂਠੇ ਬਣ ਗਏ ਆ। ਦੇਖੋ, ਆਟਾ ਗੁੰਨ੍ਹ ਕੇ ਕਰਤਾ ਵਾਈਫ ਨੇ ਤਿਆਰ, ਲੂਣ ਮਿਰਚ ਵੀ ਤਿਆਰ ਪਿਆ ਕੋਲੇ, ਵੰਨ ਸਵੰਨੇ ਲੂਣ ਮਿਰਚ ਪਾ ਕੇ, ਨਾਲ ਕੱਢੀ ਆ ਸੱਜਰੀ ਸੱਜਰੀ ਮੱਖਣੀ ਹੈਗੀ, ਤੇ ਨਾਲ ਆਪਾਂ ਨੂੰ ਮਿਲੂਗਾ ਦਹੀਂ ਤੇ ਪਰੌਂਠੇ ਖਾ ਕੇ ਅੱਜ ਆਜੂ ਨਜ਼ਾਰਾ। ਔਰ ਲੱਸੀ ਦੇਖੋ, ਲੱਸੀ ਦਾ ਗਲਾਸ ਆਪਾਂ ਪਹਿਲਾਂ ਹੀ ਪੀ ਲਿਆ, ਇਸ ਤੋਂ ਬਾਅਦ ਲੱਸੀ ਪੀਵਾਂਗੇ, ਕਿਉਂਕਿ ਘਰ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਸ਼ੁੱਧ, ਇਹ ਖਾਣ ਨਾਲ ਤੁਹਾਡੀ ਸਿਹਤ ਵੀ ਵਧੀਆ ਰਹਿੰਦੀ ਹੈ ਤੇ ਤੁਸੀਂ ਤੰਦਰੁਸਤ ਰਹਿੰਦੇ ਹੋ। ਤੇ ਆਪਾਂ ਜਿਹੜਾ ਅੱਜ ਦਾ ਵਲੌਗ ਆ, ਤੁਹਾਨੂੰ ਬੜਾ ਘੈਂਟ ਦਿਖਾਉਣ ਜਾ ਰਹੇ ਹਾਂ, ਤੁਸੀਂ ਸਾਡੇ ਨਾਲ ਬਣੇ ਰਹੋ। ਆਹ ਆਪਣੀ ਥਾਲੀ ਸੱਜ ਕੇ ਹੋ ਗਈ ਤਿਆਰ, ਨਾਲ ਮੱਖਣੀ ਤੁਹਾਨੂੰ ਦੱਸਿਆ ਸੀਗਾ, ਨਾਲ ਦਹੀਂ ਦੇ ਵਿੱਚ ਕਾਲੀ ਮਿਰਚ। ਤੇ ਆਹ ਪੱਖਾ ਆਪਣਾ ਛੋਟਾ ਜਿਹੜਾ ਜਰਮਨ ਤੋਂ ਆਇਆ ਸੀਗਾ, ਹਵਾ ਦੇਈ ਜਾਂਦਾ, ਕਿਉਂਕਿ ਆਪਣਾ ਕੱਲ੍ਹ ਤੁਹਾਨੂੰ ਦੱਸਿਆ ਸੀ ਵੀ ਆਪਣਾ ਪੱਖਾ ਇਹ ਹੋ ਗਿਆ ਖਰਾਬ, ਇਹ ਅਜੇ ਬਣ ਕੇ ਆਇਆ ਨਹੀਂਗਾ। ਇਸ ਲਈ ਆਪਣੇ ਜਿਹੜੇ ਕਿਚਨ ਮੰਤਰੀ ਨੇ, ਉਹਨਾਂ ਨੇ ਚੱਕ ਕੇ ਨਿੱਕਾ ਪੱਖਾ ਲਾ ਲਿਆ ਆਪਦੇ ਹਵਾ ਆਉਣ ਲਈ, ਕਿਉਂਕਿ ਗਰਮੀ ਬਹੁਤ ਹੋ ਚੁੱਕੀ, ਤੁਹਾਨੂੰ ਪਤਾ ਦਿਨ ਬਦਰ ਗਰਮੀ ਵੱਧਦੀ ਜਾ ਰਹੀ ਹੈ। ਤੇ ਇਹ ਪੱਖਾ ਬਹੁਤ ਹਵਾ ਦਿੰਦਾ, ਦੇਖੋ ਇਹ ਚਾਰਜ ਹੋ ਜਾਂਦਾ ਪੱਖਾ, ਇਹ ਬਹੁਤ ਵਧੀਆ ਪੱਖਾ ਹੈ ਤੇ 4-5 ਘੰਟੇ ਵਧੀਆ ਕੱਢ ਜਾਂਦਾ ਇਹ ਚਾਰਜ ਲਾਉਣ ਤੋਂ ਬਾਅਦ। ਇਸ ਦੀ ਸਹੂਲਤ ਵੀ ਆਪਾਂ ਨੂੰ ਬੜੀ ਬੜੀ ਵਧੀਆ ਮਿਲ ਰਹੀ ਹੈ। ਆਹ ਦੇਖੋ, ਗੈਸ ਹੋ ਚੁੱਕਿਆ ਰੈਡੀ, ਤਵਾ ਹੁਣ ਗਰਮ ਹੋ ਰਿਹਾ ਤੇ ਜਿਹੜੇ ਪਰੌਂਠੇ ਨੇ ਆਪਣੇ ਤੁਹਾਨੂੰ ਦਿਖਾਉਂਦੇ ਆ ਕਿਵੇਂ ਬਣਾਉਂਦੇ ਆ ਆਪਾਂ। ਆ ਜਾਓ ਫਿਰ। ਆਹ ਦੇਖੋ ਜੀ, ਪਰੌਂਠੇ ਆਪਣੇ ਹੋ ਰਹੇ ਰੈਡੀ ਤੇ ਆਹ ਪਿਆ ਆਲੂ। ਆਲੂਆਂ ਦਾ ਸਿਸਟਮ ਬਣਾ ਕੇ ਕਰਤਾ ਤਿਆਰ। ਆਹ ਦੇਖੋ, ਵੱਖਰੀ ਵੱਖਰੀ ਤਰ੍ਹਾਂ ਪਰੌਂਠੇ ਬਣ ਜਾਂਦੇ ਆਲੂ ਜਿਹੜੇ ਆਪਾਂ ਬਣਾਉਣੇ। ਕਈ ਤਾਂ ਵਿੱਚ ਆਟਾ ਗੁੰਨ੍ਹ ਕੇ ਬਣਾ ਲੈਂਦੇ ਆ, ਪਰ ਜਿਹੜੇ ਆਪਾਂ ਬਣਾਉਣੇ, ਆਪਾਂ ਇੱਦਾਂ ਬਣਾਉਣੇ ਆ ਕਿ ਪੇੜਾ ਕਰਕੇ ਉਹਨੂੰ ਥੋੜ੍ਹਾ ਜਿਹਾ ਵੇਲ ਕੇ ਉਹਦੇ ਉੱਪਰ ਆਲੂ ਰੱਖ ਕੇ ਸਵਾਦ ਅਨੁਸਾਰ ਜਿਹੜਾ ਲੂਣ ਮਿਰਚ ਆਪਾਂ ਉਹਦੇ ਉੱਤੇ ਪਾ ਦੇਣਾ। ਦੇਖੋ, ਹਿਸਾਬ ਦਾ ਹੀ ਪਾਉਣਾ ਬਈ, ਬਾਹਲਾ ਨਹੀਂ ਪਾਉਣਾ ਗਾ। ਮਸਾਲਾ ਮਸੂਲਾ ਜਿਹੜਾ ਆਪਣੇ ਕੋਲ ਪਿਆ ਘਰੇ ਸ਼ੁੱਧ ਆਪਣਾ ਜਿਹੜਾ ਹੁੰਦਾ, ਉਹ ਪਾ ਕੇ ਤੇ ਆਪਾਂ ਕਰਨਾ ਤਿਆਰ ਪਰੌਂਠਾ। ਤੇ ਬੜਾ ਨਜ਼ਾਰਾ ਆਉਣ ਵਾਲਾ, ਕਾਫੀ ਦਿਨਾਂ ਬਾਅਦ ਆਲੂ ਵਾਲਾ ਪਰੌਂਠਾ ਜਿਹੜਾ ਆਪਾਂ ਖਾਣ ਲੱਗੇ ਹਾਂ। ਦੋਸਤੋ, ਤੁਸੀਂ ਵੀ ਟਰਾਈ ਕਰਿਓ ਆਪਦੇ ਘਰੇ ਆਲੂ ਵਾਲਾ ਪਰੌਂਠਾ ਇਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਬਣਾ ਰਹੇ ਹਾਂ। ਹੋ ਸਕਦਾ ਤੁਸੀਂ ਸਾਡੇ ਤੋਂ ਵਧੀਆ ਟਰਾਈ ਕਰਦੇ ਹੋ, ਪਰ ਇਸ ਤਰ੍ਹਾਂ ਵੀ ਟਰਾਈ ਕਰਕੇ ਦੇਖਣਾ। ਆਹ ਦੇਖੋ, ਆਹ ਆਪਣਾ ਚਕਲਾ ਵੇਲਣਾ।
ਆਹ ਦੇਖੋ, ਪਰੌਠਾ ਹੋ ਰਿਹਾ ਆਪਣਾ ਰੈਡੀ। ਪਰੌਠਾ ਵੀ ਕਹਿ ਦਿੰਦੇ ਇਹਨੂੰ, ਗੋਲ ਰੋਟੀ ਵੀ ਕਹਿ ਦਿੰਦੇ ਆ। ਚਲੋ ਪਰੌਠਾ ਹੀ ਕਹਿੰਦੇ ਵੇ ਆਲੂ ਵਾਲਾ। ਆਪਾਂ ਨੂੰ ਗੋਲ ਤਰੀਕੇ 'ਚ ਪਕਾਉਣਾ। ਤੁਹਾਨੂੰ ਪਤਾ ਹੀ ਆਲੂ ਵਾਲੇ ਪਰੌਠੇ ਖਾ ਕੇ ਬਾਅਦ 'ਚ ਕੀ ਹੁੰਦਾ, ਉਹ ਤੁਸੀਂ ਸਾਰੇ ਜਾਣਦੇ ਹੋ ਚੰਗੀ ਤਰ੍ਹਾਂ। ਚਲੋ ਕੋਈ ਨਹੀਂ, ਆਪਾਂ ਖਾ ਲੈਂਦੇ, ਨਿੱਤ ਤਾਂ ਨਹੀਂ ਖਾਂਦੇ ਆਪਾਂ, ਕਦੇ ਕਦੇ ਖਾਣ 'ਚ ਕੋਈ ਚੱਕਰ ਨਹੀਂਗਾ। ਆਹ ਦੇਖੋ, ਤਵਾ ਚੈੱਕ ਕੀਤਾ ਯਾਰ, ਇਹ ਗਰਮ ਹੋ ਗਿਆ, ਨਹੀਂ ਹੋ ਗਿਆ? ਇਹ ਤਾਂ ਹੱਥ ਲਾ ਕੇ ਵੇਖ ਸਕਦੇ ਆਪਾਂ। ਨਹੀਂ ਨਹੀਂ ਦੋਸਤੋ, ਹੱਥ ਲਾ ਕੇ ਨਾ ਵੇਖਿਓ, ਜਸਟ ਮਜ਼ਾਕ ਕਰ ਰਹੇ ਹਾਂ। ਇਸ ਤਰ੍ਹਾਂ ਹੀ ਬੁੜੀਆਂ ਕਰਦੀਆਂ ਨੇ, ਬੀਬੀਆਂ ਬਣਾ, ਐ ਸੇਕ ਆ ਜਾਂਦਾ, ਪਤਾ ਲੱਗਦਾ ਗਰਮ। ਆਹ ਦੇਖੋ, ਆਪਣਾ ਪਰੌਠਾ ਜਿਹੜਾ ਰੱਖ ਦਿੱਤਾ ਗਿਆ। ਹੁਣ ਆਪਾਂ ਇਹਦੀ ਪੱਕਣ ਦੀ ਵੇਟ ਕਰਦੇ ਹਾਂ। ਹਾਂ, ਬਣ ਗਿਆ ਨਾ ਨਜ਼ਾਰਾ। ਇੱਕ ਆਪਾਂ ਵੰਸ਼ਦੀਪ ਨੂੰ ਪਕਾ ਕੇ ਦੇਵਾਂਗੇ, ਸਕੂਲੋਂ ਆ ਗਿਆ, ਉਹਦੇ ਲਈ ਆਪਾਂ ਜਿਹੜਾ ਮਟੀਰੀਅਲ ਹੈਗਾ ਰੱਖ ਲਾਂਗੇ ਥੋੜ੍ਹਾ ਜਿਹਾ, ਕਵਾਂਗੇ ਆਪਣੇ ਕਿਚਨ ਮੰਤਰੀ ਨੂੰ ਮਟੀਰੀਅਲ ਰੱਖ ਲਓ, ਜਦੋਂ ਸਕੂਲੋਂ ਆਇਆ ਤਾਂ। ਉਹਨੂੰ ਸਕੂਲ ਵੀ ਦਿੱਤਾ ਕਹਿੰਦੇ ਅੱਜ ਬਣਾ ਕੇ, ਤੇ ਜਦੋਂ ਆਊਗਾ ਤੇ ਉਹਨੂੰ ਆਪਾਂ ਘਰੇ ਵੀ ਪਕਾ ਕੇ ਦੇ ਦਾਂਗੇ, ਇੰਨਾ ਖੁਸ਼ ਹੋ ਜਾਊਗਾ। ਚੀਜ਼ੀਆਂ ਚੂਜ਼ੀਆਂ ਖਾਣ ਤੋਂ ਬਚ ਜੂ, ਗੰਦ ਪਿਆ ਜਿਹੜਾ ਖਾਂਦਾ ਜਵਾਕ ਅੱਜ ਕੱਲ੍ਹ ਖਾਂਦੇ, ਤੁਹਾਨੂੰ ਪਤਾ ਹੀ ਸਾਰਿਆਂ ਨੂੰ। ਆਹ ਦੇਖੋ, ਹੁਣ ਆਪਾਂ ਇੱਥੇ ਲਾਵਾਂਗੇ ਘਿਓ, ਮੱਖਣੀ। ਬਣ ਕੇ ਹੋ ਚੁੱਕਿਆ ਰੈਡੀ। ਦੇਖੋ, ਹੋਰ ਵੀ ਆਪਾਂ ਕਈ ਕੰਮ ਕਰਨੇ ਅੱਜ, ਤੁਹਾਨੂੰ ਰੋਟੀ ਖਾਣ ਤੋਂ ਬਾਅਦ ਦਿਖਾਵਾਂਗੇ। ਆਪਾਂ ਡਰਮਾਂ ਵਿੱਚ ਕਣਕ ਵੀ ਪਾਉਣੀ, ਕਣਕ ਆਪਣੇ ਗਵਾਂਢੀਆਂ ਤੋਂ ਆਪਾਂ ਲੈ ਲਈ ਹੈ। ਵਾਹ ਜੀ ਵਾਹ, ਚਾਨਣ ਹੋ ਗਿਆ ਬਾਰੀ ਖੋਲ੍ਹਣ ਨਾਲ। ਆਹ ਦੇਖੋ, ਡਿਲੀਸ਼ੀਅਸ ਪਰੌਠਾ ਬਣ ਕੇ ਤਿਆਰ ਆ। ਹੋਪਫੁਲੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਚਲੋ, ਆਪਣੀ ਜਦੋਂ ਥਾਲੀ 'ਚ ਪੱਕ ਕੇ ਆ ਗਿਆ ਤਾਂ ਆਪਾਂ ਤੁਹਾਨੂੰ ਉਦੋਂ ਵੀ ਦਿਖਾਉਂਦੇ ਆ। ਬਣੇ ਰਹੋ ਮੇਰੇ ਨਾਲ। ਆਵਾਜ਼ਾਂ ਗਈਆਂ ਵੱਜ ਤੇ ਜਿਹੜਾ ਆਪਣਾ ਪ੍ਰਸ਼ਾਦਾ ਪਾਣੀ ਹੋ ਗਿਆ ਤਿਆਰ। ਲਓ ਜੀ, ਆਹ ਲਓ ਜੀ, ਆਪਣੀ ਥਾਲੀ ਹੋ ਗਈ ਰੈਡੀ, ਜ਼ਾਇਕੇਦਾਰ। ਮੂਧਾ ਵੱਜਿਆ ਪਰੌਠਾ ਤੁਹਾਨੂੰ ਦਿਖਾਉਂਦੇ ਆ। ਲੈ ਚੱਲਦੇ ਹਾਂ ਆਪਾਂ ਆਪਣੇ ਕਮਰੇ 'ਚ, ਜਾ ਕੇ ਆਪਾਂ ਪਾਨੇ ਗੇੜਾ। ਯੰਮੀ ਯੰਮੀ, ਦੇਖੋ ਯੰਮੀ ਯੰਮੀ। ਤੁਸੀਂ ਵੀ ਟਰਾਈ ਕਰੋ ਦੋਸਤੋ। ਚਲੋ ਆਪਾਂ ਖਾ ਲਈਏ ਤੇ ਖਾਣ ਤੋਂ ਬਾਅਦ ਆਪਾਂ ਦੂਜੇ ਕਰਦੇ ਹਾਂ ਕੰਮਕਾਰ ਤੇ ਫਿਰ ਤੁਹਾਨੂੰ ਮਿਲਦੇ ਹਾਂ। ਬਣੇ ਰਹੋ ਵਲੌਗ ਦੇ ਵਿੱਚ, ਘੈਂਟ ਜਿਹਾ ਵਲੌਗ ਤੁਹਾਡੇ ਲਈ ਬਹੁਤ ਹੀ ਇੰਟਰਸਟਿੰਗ ਹੋਣ ਵਾਲਾ ਦੋਸਤੋ। ਆਪਾਂ ਸੋਚ ਰਹੇ ਸੀ ਡਰਮ ਵਿੱਚ ਕਣਕ ਪਾਉਣ ਲਈ, ਆਪਾਂ ਗੁਆਂਢੀਆਂ ਤੋਂ ਪੁੱਛੀ ਕਣਕ ਤੇ ਕਣਕ ਲੈ ਕੇ ਅੱਜ ਪਾਉਣੀ ਡਰਮ 'ਚ, ਪਰ ਆਹ ਮੌਸਮ ਹੋਰ ਹੀ ਕੁਛ ਬਣ ਗਿਆ। ਪਰੌਂਠੇ ਖਾਣ ਤੋਂ ਬਾਅਦ ਆਪਾਂ ਹੋ ਗਏ ਸੀ ਵਿਹਲੇ ਤੇ ਆਹ ਦੇਖੋ ਮੌਸਮ ਬਹੁਤ ਹੀ, ਆਹ ਦੇਖੋ ਗੱਜ ਰਿਹਾ ਬੱਦਲ। ਆਹ ਦੇਖੋ ਮੀਂਹ ਵੀ ਸ਼ੁਰੂ ਹੋ ਗਿਆ ਜੀ।
ਰੱਬ ਦੇ ਅੱਗੇ ਹਾੜੇ ਮਿੰਨਤਾਂ ਬਹੁਤ ਕੀਤੀਆਂ ਸੀ ਆਪਾਂ ਵੀ ਰੱਬਾ ਨਾ ਪਾ, ਸਾਨੂੰ ਕੁਛ ਦਿਨ ਦੇ ਦੇ। ਜ਼ਿਮੀਂਦਾਰਾਂ ਜਿਨ੍ਹਾਂ ਦੀਆਂ ਕਣਕਾਂ ਖੇਤ ਵਿੱਚ ਖੜ੍ਹੀਆਂ ਵਿਚਾਰਿਆਂ ਦੀਆਂ, ਹਜੇ ਕਣਕਾਂ ਵੱਢ ਲੈਂਦੇ, ਤੂੜੀ ਤੰਦ ਸਾਂਭ ਲੈਣਾ ਆਪਦਾ, ਫੇਰ ਤੂੰ ਜਿਹੜਾ ਕੱਢਣਾ ਗੋਬਲਾਟ ਰੱਬਾ ਕੱਢ ਦੀਂ। ਤੇ ਆਪਾਂ ਗੱਲ ਕਰਦੇ ਸੀ ਵੀ ਰੱਬ ਅੱਗੇ ਕਿਹਦਾ ਜ਼ੋਰ ਆ। ਚਲੋ ਇਹਦੀ ਮਰਜ਼ੀ ਆ ਵੀ ਬੱਦਲ ਬਹੁਤ ਗੱਜੀ ਜਾਂਦਾ, ਦੇਖੋ ਵੀਡੀਓ ਵੀ ਬਾਈ ਬਿਜਲੀ ਬਹੁਤ ਜ਼ੋਰ ਨਾਲ ਕੜਕੀ ਆ, ਹੁਣ ਆਪਣਾ ਡਰ। ਚਲੋ ਆਪਾਂ ਵੇਖਦੇ ਰੱਬ ਕੀ ਕਰਦਾ। ਇਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦਾ ਹਾਲ ਚਾਲ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਆਹ ਦੇਖ ਲਓ ਤੂਫਾਨ ਤੇ ਨਾਲ ਛੋਟੇ ਛੋਟੇ ਆ ਗਏ ਗੜੇ, ਤੇ ਕਣਕਾਂ ਨਾਲ ਇਹਨੇ ਕਰਨਾ ਸੱਤਿਆਨਾਸ। ਵੇਖਦੇ ਹਾਂ ਕੀ ਬਣਦਾ, ਵਾਹਿਗੁਰੂ ਸੁੱਖ ਹੀ ਰੱਖੇ ਵੈਸੇ ਤਾਂ। ਆਹ ਦੇਖੋ ਤੂਫਾਨ ਕਿੰਨਾ ਤੇ ਮੀਂਹ ਵੇਖ ਕਿੰਨਾ, ਮੀਂਹ ਵੇਖ ਕਿੰਨਾ। ਆਹ ਗੁਆਂਢੀਆਂ ਦੇ ਕੋਠੇ ਮਿਸਤਰੀ ਲੱਗੇ ਵਿਚਾਰਿਆਂ ਦੇ, ਇਹਨਾਂ ਦਾ ਕੰਮ ਖਰਾਬ ਹੋ ਚੱਲਿਆ। ਦੇਖ ਸਕਦੇ ਹੋ ਆਹ ਤੂਫਾਨ ਦਾ ਤੁਹਾਨੂੰ ਅਮਰੂਦ ਤੋਂ ਪਤਾ ਲੱਗਣਾ, ਦੇਖੋ ਕਿੰਨਾ ਕਿੰਨਾ ਜ਼ਿਆਦਾ ਮੀਂਹ ਹੈ। ਦੇਖੋ ਜੀ, ਇਹ ਜ਼ਿਲ੍ਹੇ ਫਿਰੋਜ਼ਪੁਰ ਦਾ ਹਾਲ ਆ ਜੀ। ਜਿਹੜੇ ਮਸ਼ੀਨਾਂ ਚੱਲਦੀਆਂ ਤਕਰੀਬਨ ਹੋ ਗਈਆਂ ਹੋਣੀਆਂ ਬੰਦ, ਤੇ ਬਰੀਕ ਬਰੀਕ ਗੜੇ ਪਈ ਜਾਂਦੇ ਆ ਜੀ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਬੱਦਲ ਬਹੁਤ ਗੱਜੀ ਜਾਂਦਾ, ਬਹੁਤ ਜ਼ਿਆਦਾ ਤੂਫਾਨ। ਗੁਆਂਢੀਆਂ ਵਿਚਾਰਿਆਂ ਦਾ ਕੰਮ ਖਰਾਬ ਹੋਣਾ, ਕੋਈ ਮਿਸਤਰੀ ਲੱਗੇ ਪਏ ਆ, ਸੀਮੈਂਟ ਸੂਮੈਂਟ ਵਿਚਾਰਿਆਂ ਦਾ ਖਰਾਬ ਹੋ ਜਾਣਾ, ਵਿਚਾਰੇ ਭੱਜੇ ਫਿਰੇ ਢੱਕਣ ਢੁੱਕਣ ਦੇ ਲਈ। ਤੇ ਰੱਬ ਨੇ ਇੱਕੇ ਦਮ ਹੀ ਮੌਸਮ ਚੇਂਜ ਕਰਤਾ, ਧੁੱਪ ਲੱਗੀ ਹੋਈ ਸੀ ਵਧੀਆ ਵੈਸੇ ਤਾਂ, ਤੇ ਪਰ ਇੱਕੇ ਦਮ ਮੌਸਮ ਜਿਹੜਾ ਹੈਗਾ ਚੇਂਜ ਹੋ ਗਿਆ ਏ। ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੀਂਹ ਹਟਣ ਤੋਂ ਬਾਅਦ, ਕਿਉਂਕਿ ਬੱਦਲ ਬਹੁਤ ਗੱਜੀ ਜਾਂਦਾ। ਆਪਾਂ ਵੀਡੀਓ ਇੱਥੇ ਕਰਦੇ ਹਾਂ ਸਟਾਪ, ਬਾਅਦ 'ਚ ਤੁਹਾਨੂੰ ਦਿਖਾਉਂਦੇ ਹਾਂ ਜੀ। ਰੱਬ ਦੇ ਰੰਗ ਹੈ ਜੀ ਇਹ, ਰੱਬ ਦੇ ਰੰਗ। ਤੁਹਾਨੂੰ ਦਿਖਾ ਦੇ ਕਿ ਗੜੇ ਡਿੱਗੀ ਜਾਂਦੇ ਆ, ਦੇਖੋ ਗੜਕ ਗੜਕ ਹੋ ਰਹੀ ਗੜਿਆਂ ਦੀ ਆਵਾਜ਼। ਆਹ ਦੇਖੋ ਪਏ। ਵਾਹਿਗੁਰੂ ਖੈਰ ਕਰੇ। ਹਜੇ ਆਪਾਂ ਹਾੜ੍ਹੀ ਦੀਆਂ ਫਸਲਾਂ ਸਾਂਭੀਆਂ ਨਹੀਂ, ਵਾਰੀ ਵਾਰੀ ਕਹੋਗੇ ਉਹੀ ਗੱਲ ਕਰੀ ਜਾਂਦਾ, ਕਿਉਂ ਜੱਟਾਂ ਨੂੰ ਤਾਂ ਆਪਣੀ ਫਸਲ ਦੇ ਨਾਲ ਹੁੰਦਾ, ਕਿਉਂਕਿ ਜਿਹੜੀ ਆਪਦੀ ਕਮਾਈ ਹੁੰਦੀ 6 ਮਹੀਨੇ ਸਾਲ ਦੀ ਫਸਲ ਨਾਲ ਹੀ ਹੁੰਦੀ ਆ। ਰੱਬ ਕਿਰਪਾ ਕਰੇ ਹਜੇ ਵੀ ਹਟ ਜੇ ਤੇ ਕੁਛ ਨਹੀਂ ਵਿਗੜਿਆ ਹਜੇ ਵੀ। ਆਹ ਦੇਖੋ ਗੜੇ ਡਿੱਗ ਡਿੱਗ ਕੇ ਕਿੱਦਾਂ ਖੜਕਾ ਹੋ ਰਿਹਾ, ਆਹ ਦੇਖੋ ਪਏ। ਉਹ ਵਿਹੜਾ ਪਰਲਾ ਆਪਣਾ ਚਿੱਟਾ ਹੀ ਹੋ ਗਿਆ, ਇਹਨੂੰ ਕਾਕੜੇ ਵੀ ਕਹਿੰਦੇ ਆ ਪੰਜਾਬੀ, ਕਾਕੜੇ। ਆਹ ਦੇਖੋ ਖੜਕਾ ਕਿਸ ਤਰ੍ਹਾਂ ਹੋ ਰਿਹਾ, ਗੱਡੀ ਉੱਪਰ ਖੜਕਾ ਹੋ ਰਿਹਾ ਆਪਣੀ ਤੇ। ਆਹ ਦੇਖੋ ਵਿਹੜਾ ਚਿੱਟਾ ਆਇਆ ਪਿਆ ਜੀ, ਵਾਹਿਗੁਰੂ ਖੈਰ ਕਰੇ।
ਕੁਦਰਤੀ ਮਾਰ ਕਹਿ ਸਕਦੇ ਆਪਾਂ ਇਹਨੂੰ, ਕੁਦਰਤੀ ਮਾਰ ਪੈ ਰਹੀ ਹੈ ਇਹ। ਆਹ ਦੇਖੋ ਗੜਾ ਡਿੱਗਿਆ। ਵਾਹਿਗੁਰੂ ਸੁੱਖ ਰੱਖੇ ਜੀ ਤੇ ਫਸਲਾਂ ਦਾ ਬਚਾਅ ਹੋ ਜੇ, ਆਪਾਂ ਇਹ ਰੱਬ ਅੱਗੇ ਅਰਦਾਸ ਕਰਦੇ ਹਾਂ। ਤੇ ਮੀਂਹ ਹਟਣ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਲਓ ਜੀ, 15 ਮਿੰਟਾਂ ਤੋਂ ਬਾਅਦ ਜਿਹੜਾ ਹਾਲ ਤੁਹਾਨੂੰ ਦਿਖਾ ਦਿੰਨੇ ਆ। 15 ਕੁ ਮਿੰਟ ਰੱਬ ਨੇ ਆਪਦਾ ਜ਼ੋਰ ਲਾ ਲਿਆ ਤੇ ਹਜੇ ਵੀ ਮੇਰੇ ਹਿਸਾਬ ਨਾਲ ਕੁਝ ਜ਼ਿਆਦਾ ਨਹੀਂ ਵਿਗੜਿਆ ਹੋਣਾ। ਦੇਖੋ ਵੈਸੇ ਤਾਂ ਪਾਣੀ ਖੜ੍ਹ ਗਿਆ ਨੀਵੇਂ ਥਾਵਾਂ ਤੇ ਕੁਛ ਕੁ ਆਪਣੇ ਦਰਵਾਜ਼ੇ ਵਿੱਚ, ਤੇ ਕੁਛ ਨਹੀਂ ਵਿਗੜਿਆ। ਬੱਦਲ ਗਿਆ ਟਲ ਹੁਣ, ਤੇ ਵੈਸੇ ਬੱਦਲ ਹੈਗਾ ਉੱਪਰ, ਪਰ ਕਈਆਂ ਥਾਵਾਂ ਤੇ ਹੈਗਾ, ਘੰਟਾ ਹੈ ਨਹੀਂ, ਗੱਜੀ ਜਾਂਦਾ ਹਜੇ ਵੀ। ਤੇ ਦੇਖ ਸਕਦੇ ਹੋ ਹਾਲ, ਇੱਧਰ ਕਲੀਅਰ ਹੋ ਗਿਆ, ਇੱਧਰਲੇ ਪਾਸੇ ਫਿਰੋਜ਼ਪੁਰ ਵਾਲੀ ਸਾਈਡ ਟੇਢੀ, ਇੱਧਰ ਮੋਗੇ ਸਾਈਡ ਤੇ ਬਹੁਤ ਜ਼ਿਆਦੇ ਆ ਬੱਦਲ। ਤੇ ਰੱਬ ਸੁੱਖ ਰੱਖੇ। ਤੇ ਇੱਕ ਵਾਰੀ ਗਿੱਲ ਗਲੋਰਾ ਵਾਹਵਾ ਕਰ ਗਿਆ, ਗੜੇ ਗੁੜੇ ਜੇ ਪਾ ਗਿਆ, ਕਾਕੜੇ ਪਾ ਗਿਆ। ਤੇ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਵੀ ਖੇਤਾਂ ਵਿੱਚ ਜਿਹੜੇ ਕਣਕਾਂ ਖੜ੍ਹੀਆਂ ਉਹਨਾਂ ਦੀ ਬਚਤ ਹੋ ਗਈ ਹੋਵੇ। ਤੇ ਚਲੋ ਵਧੀਆ ਗੱਲ ਆ। ਚਲੋ ਆਪਾਂ ਤੁਹਾਨੂੰ ਕੱਲ੍ਹ ਨੂੰ ਖੇਤ ਵੀ ਜਾ ਕੇ ਕੱਲ੍ਹ ਨੂੰ ਨਹੀਂ, ਅੱਜ ਹੀ ਜਾ ਕੇ ਦਿਖਾਵਾਂਗੇ, ਕਿਉਂਕਿ ਕੱਲ੍ਹ ਦੇ ਵਲੌਗ ਵਿੱਚ ਤੁਹਾਨੂੰ ਸਾਰਾ ਕੁਝ ਬਿਆਨ ਕਰ ਦਾਂਗੇ ਆਪਾਂ। ਲਓ ਜੀ, ਇੱਕ ਵਾਰੀ ਫੇਰ ਕਲੀਅਰ ਹੋਣ ਤੋਂ ਬਾਅਦ ਇੱਕ ਵਾਰੀ ਫੇਰ ਪੈਣ ਲੱਗ ਗਿਆ। ਰੱਬ ਝੁੱਟੀਆਂ ਲੈ ਲੈ ਆਉਂਦਾ, ਇਹ ਆਪਦਾ ਜਿਹੜਾ ਕੰਮਕਾਰ ਹੈਗਾ ਕਰਕੇ ਹਟੂਗਾ। ਦੇਖੋ ਮੀਂਹ ਫੇਰ ਬਹੁਤ ਜ਼ਿਆਦਾ ਪੈਣ ਲੱਗ ਗਿਆ। ਆਪਾਂ ਤਾਂ ਕਿਹਾ ਸੀ ਚਲੋ ਹੁਣ ਹਟ ਗਿਆ ਤੇ ਆਪਾਂ ਖੇਤਾਂ ਜਾ ਕੇ ਹਾਲ ਚਾਲ ਦਿਖਾਉਂਦੇ ਆ, ਪਰ ਨਹੀਂ, ਇਹ ਕਹਿੰਦਾ ਮੈਂ ਨਹੀਂ ਹਟਣਾ, ਮੈਂ ਆਪਦਾ ਕੰਮ ਪੂਰਾ ਕਰਕੇ ਫੇਰ ਹੀ ਸਾਹ ਲਊਂਗਾ। ਆਹ ਦੇਖੋ ਬੁਲਬੁਲੀਆਂ ਵਾਲਾ ਮੀਂਹ ਪਈ ਜਾਂਦਾ ਜੀ। ਚਲੋ ਇਹਦੀ ਮਰਜ਼ੀ ਆ, ਇਹਦੇ ਅੱਗੇ ਡਾਢੇ ਅੱਗੇ ਕਿਹਦਾ ਜ਼ੋਰ ਆ। ਆਹ ਦੇਖੋ ਤੁਹਾਨੂੰ ਦਿਖਾਉਂਦੇ ਆ, ਬੜਾ ਜ਼ੋਰ ਲਾ ਲਾ ਕੇ ਪਈ ਜਾਂਦਾ ਏ। ਵਾਹਿਗੁਰੂ ਖੈਰ ਹੀ ਕਰੇ। ਦੇਖੋ ਰੇੜ ਚਲਾ ਤੇ ਇੱਕ ਵਾਰੀ ਤਾਂ ਇਹਨੇ। ਥੋੜ੍ਹੀ ਹਵਾ ਘਟੀ ਆ ਵੈਸੇ ਅੱਗੇ ਨਾਲੋਂ, ਪਰ ਮੀਂਹ ਬਹੁਤ ਤੇਜ਼ ਆ। ਗੜੇ ਫੇਰ ਪੈਣੇ ਸ਼ੁਰੂ ਹੋ ਗਏ ਜੀ, ਤੁਹਾਨੂੰ ਦੱਸ ਦਈਏ। ਆਹ ਦੇਖੋ ਨਿੱਕੇ ਨਿੱਕੇ ਗੜੇ ਆ, ਨਿੱਕੇ ਨਿੱਕੇ। ਆਹ ਦੇਖੋ, ਆਹ ਦੇਖ ਸਕਦੇ, ਖੜਕਾ ਸੁਣ ਸਕਦੇ ਹੋ। ਆਹ ਦੇਖੋ, ਆਹ ਪਿਆ ਗੜਾ, ਆਹ ਦੇਖੋ, ਆਹ ਦੇਖੋ। ਵਾਹਿਗੁਰੂ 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 ਕਰੇ ਖੈਰ। ਤੇ ਦੇਖਦੇ ਬਾਹਰ ਖੜਕਾ ਜਾਂਦਾ। ਆਹ ਦੇਖੋ ਮੋਟਰਸਾਈਕਲ ਤੇ ਵੱਜੀ ਜਾਂਦੇ ਆ, ਖੜਕਾ ਬਹੁਤ ਹੋ ਰਿਹਾ। ਸੁੱਕੇ ਗੜੇ ਪੈਣ ਲੱਗ ਗਏ ਆ, ਦੇਖ ਸਕਦੇ ਹੋ। ਆਹ ਦੇਖੋ ਸੁੱਕੇ ਗੜੇ ਪਈ ਜਾਂਦੇ ਆ, ਦੇਖੋ, ਆਹ ਦੇਖੋ ਉਧਰੋਂ ਧੁੱਪ ਨਿਕਲ ਆਈ ਆ। ਸੁੱਕੇ ਕਹਿਣ ਦਾ ਮਤਲਬ ਸੁੱਕੇ ਉਵੇਂ ਨਹੀਂ ਮੀਂਹ ਪੈਂਦਾ, ਪਰ ਕਹਿਣ ਦਾ ਜ਼ਿਆਦਾ ਗੜੇ ਪੈਂਦੇ ਆ, ਮੀਂਹ ਘੱਟ ਆ। ਆਹ ਵਿਹੜਾ ਆਪਣਾ ਚਿੱਟਾ ਹੀ ਹੋ ਗਿਆ ਇੱਕ ਹਿਸਾਬ ਦਾ।
ਚਲੋ ਜੀ, ਉਹਦੀ ਮਰਜ਼ੀ ਆ। ਦੇਖੋ ਰੱਬ ਦੇ ਰੰਗ ਨਾਲ ਧੁੱਪ ਨਿਕਲ ਆਈ ਹੈ, ਦੇਖ ਸਕਦੇ ਹੋ ਚਾਨਣ ਹੋ ਗਿਆ। ਆਹ ਦੇਖੋ ਧੁੱਪ, ਧੁੱਪ ਦੇ ਵਿੱਚ ਹੀ ਮੀਂਹ ਦੇ ਗੜੇ ਪਈ ਜਾਂਦੇ ਆ। ਦੇਖੋ ਪਾਣੀ ਦੇ ਚੱਲ ਗਏ ਪਰਨਾਲੇ, ਮੀਂਹ ਦੇਖ ਲਓ ਤੁਸੀਂ ਪੈਂਦਾ, ਮੀਂਹ ਫੇਰ ਤੇਜ਼ ਹੋ ਚੁੱਕਿਆ ਇੱਕ ਵਾਰੀ। ਧੁੱਪ ਦੇ ਵਿੱਚ ਮੀਂਹ ਪੈ ਰਿਹਾ ਦੇਖੋ। ਲਓ ਜੀ ਸੱਜਣੋ, ਆਪਾਂ ਪਹੁੰਚ ਗਏ ਖੇਤ। ਤੁਹਾਡੇ ਨਾਲ ਜਿਵੇਂ ਕੱਲ੍ਹ ਗੱਲ ਕੀਤੀ ਸੀ, ਆਪਾਂ ਦਿਖਾਵਾਂਗੇ ਖੇਤ ਦਾ ਹਾਲ। ਕੱਲ੍ਹ ਫਿਰ ਆਪਾਂ ਸ਼ਾਮ ਨੂੰ ਨਹੀਂ ਆਏ ਕਿਉਂਕਿ ਬੱਦਲ ਬੁੱਦਲ ਬਹੁਤ ਸੀ। ਮੈਂ ਕਿਹਾ ਰਾਤ ਨੂੰ ਵੀ ਮੀਂਹ ਨਾ ਪੈ ਜਾਵੇ, ਆਪਾਂ ਸਵੇਰੇ ਜਾ ਕੇ ਦੋਸਤਾਂ ਨੂੰ ਹਾਲ ਦਿਖਾਵਾਂਗੇ। ਤੁਹਾਨੂੰ ਦਿਖਾ ਦਿੰਦੇ ਹਾਂ ਆਪਣੀ ਕਣਕ। ਆਹ ਦੇਖੋ ਜੀ, ਕੁਛ ਡਿੱਗ ਪਈ ਹੈ ਵਿੱਚ, ਪ੍ਰਭਾਵਿਤ ਹੋਈ ਹੈ, ਪਰ ਜਾਣੀ ਕਿ ਬਾਹਲਾ ਜ਼ਿਆਦਾ ਮਾੜਾ ਅਸਰ ਨਹੀਂ ਹੋਇਆ। ਚਲੋ ਪਰਮਾਤਮਾ ਦੀ ਕਿਰਪਾ ਹੀ ਆ। ਤੇ ਬਾਕੀ ਕਈਆਂ ਥਾਵਾਂ ਤੇ ਗੜੇਮਾਰੀ ਬਹੁਤ ਹੋਈ ਹੈ, ਜਿੱਥੇ ਕਿ ਬਹੁਤ ਜ਼ਿਆਦਾ ਨੁਕਸਾਨ ਦੱਸਿਆ ਜਾ ਰਿਹਾ। ਤੇ ਰੱਬ ਨੇ ਕਹਿਰ ਹੀ ਕਰਤਾ ਕਈਆਂ ਥਾਵਾਂ ਤੇ। ਚਲੋ ਆਪਣੀ ਵੀ ਆਵੇ ਡਿੱਗੀ ਤਾਂ ਹੈ, ਪਰ ਦੇਖੋ ਤੁਹਾਨੂੰ ਵਿੱਚੋਂ ਦਿਖਾ ਦਿੰਦੇ ਹਾਂ, ਵਿੱਚੋਂ ਸੁੱਕਤੀ ਹੈ ਜੀ, ਜਾਣੀ ਬਾਹਲਾ ਫਰਕ ਨਹੀਂ ਪਿਆ। ਪਰਮਾਤਮਾ ਹਰ ਥਾਂ ਤੇ ਸੁੱਖ ਰੱਖੇ ਤੇ ਸਾਰੇ ਕਿਸਾਨ ਆਪਣੇ ਕਣਕਾਂ ਵੱਢ ਸਕਣ ਟਾਈਮ ਸਿਰ। ਤੇ ਮੈਂ ਕਿਹਾ ਚਲੋ ਆਪਾਂ ਦੋਸਤਾਂ ਨਾਲ ਗੱਲ ਕੀਤੀ ਸੀ, ਆਪਾਂ ਖੇਤ ਜਾ ਕੇ ਦਿਖਾਵਾਂਗੇ। ਜੋ ਡਿੱਗੀ ਹੈਗੀ ਹੈ ਕਣਕ ਥੋੜ੍ਹੀ ਜਿਹੀ, ਪਰ ਚਲੋ ਠੀਕ ਹੈ। ਤੇ ਦੋਸਤੋ, ਤੁਹਾਡੇ ਕਿੱਥੇ ਕਿੱਥੇ ਜ਼ਿਆਦਾ ਮੀਂਹ ਪਿਆ ਤੇ ਕਿਵੇਂ ਦੇ ਹਾਲਾਤ ਨੇ, ਕਮੈਂਟ ਕਰਕੇ ਜ਼ਰੂਰ ਦੱਸੋ ਤੁਸੀਂ ਕਮੈਂਟ ਬਾਕਸ ਦੇ ਵਿੱਚ। ਤੇ ਆਪਾਂ ਕਰਦੇ ਹਾਂ ਅੱਜ ਦੇ ਵਲੌਗ the and. ਤੇ ਤੁਸੀਂ ਸਾਰੇ ਜਾਣੇ ਵਧੀਆ ਵਧੀਆ ਤੇ ਨਵੇਂ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਕਰ ਲਓ ਲਾਈਕ ਤੇ ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੁਹਾਡਾ ਸਾਰਿਆਂ ਦਾ ਵੀਡੀਓ ਵੇਖਣ ਲਈ ਬਹੁਤ ਧੰਨਵਾਦ ਤੇ ਮਿਲਦੇ ਹਾਂ ਕਿਸੇ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਬਾਏ ਬਾਏ।